ਮਾਝਾ ਠੱਠਿਆ ਪਿਆ ਜੀ। ਮਾਝੇ 'ਚ ਆਮ ਆਦਮੀ ਪਾਰਟੀ ਜਿਹੜੀ 22 'ਚ ਕਸਰ ਰਹਿ ਗਈ ਆ, 27 'ਚ ਕੱਢ ਦਾਂਗੇ। ਜਿਹੜੇ 2.5 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕੰਮ ਕੀਤੇ, ਉੱਤੇ ਮੋਹਰ ਤਾਂ ਲੋਕਾਂ ਲਾਤੀ ਹੈ।
ਦੋ ਰੰਧਾਵੇ ਸੀਗੇ, ਇੱਕ ਰੰਧਾਵਾ ਸਾਹਿਬ ਤਾਂ
ਇੱਕੋ ਹੀ ਰੰਧਾਵਾ ਰਹਿਣਾ, ਦੂਜਾ ਨਹੀਂ ਰਹਿਣਾ।
ਆਪ ਵਿਧਾਨ ਸਭਾ 'ਚ ਮੌਜੂਦ ਹਾਂ। ਅੱਜ ਜਿਹੜੇ ਕਿ ਤਿੰਨ ਨਵੇਂ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਨੇ, ਰੰਧਾਵਾ ਸਾਹਿਬ ਮੌਜੂਦ ਨੇ। ਰੰਧਾਵਾ ਸਾਹਿਬ, ਬਹੁਤ ਬਹੁਤ ਮੁਬਾਰਕ।
ਤੁਹਾਨੂੰ ਮੁਬਾਰਕਾਂ ਭਰਾ ਜੀ।
ਕਿਵੇਂ ਲੱਗਦਾ ਮਾਝਾ ਕਿਵੇਂ ਹੋਊਗਾ?
ਮਾਝਾ ਠੱਠਿਆ ਪਿਆ ਜੀ। ਮਾਝੇ 'ਚ ਆਮ ਆਦਮੀ ਪਾਰਟੀ ਜਿਹੜੀ 22 'ਚ ਕਸਰ ਰਹਿ ਗਈ ਆ, 27 'ਚ ਕੱਢ ਦਾਂਗੇ।
ਕੀ ਲੱਗਦਾ, ਕਿਹੜੇ ਕਿਹੜੇ ਕੰਮ ਮਹਿਸੂਸ ਹੁੰਦੇ ਵੀ ਆਉਣ ਵਾਲੇ ਸਮੇਂ 'ਚ ਆਹ ਕੰਮ ਕਰਨੇ ਆ ਮਾਝੇ ਦੇ?
ਜਿਹੜੇ 2.5 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕੰਮ ਕੀਤੇ, ਉੱਤੇ ਮੋਹਰ ਤਾਂ ਲੋਕਾਂ ਲਾਤੀ ਹੈ। ਕੰਮ ਤਾਂ ਪਾਰਟੀ ਨੇ ਕਰਨੇ ਨੇ।
ਤੁਹਾਨੂੰ ਵੀ ਹੁਣ ਪਾਰਟੀ ਨੇ ਸਮਾਂ ਦਿੱਤਾ ਹੈ।
ਮੈਂ ਵੀ ਕਰਾਂਗਾ ਜੀ, ਕਿਉਂ ਨਹੀਂ ਕਰਾਂਗਾ। ਪਾਰਟੀ ਦੇ 2.5 ਸਾਲਾਂ ਦੇ ਕੰਮਾਂ ਤੇ ਜਿਹੜੀਆਂ ਤਿੰਨ ਜਿਮਨੀ ਇਲੈਕਸ਼ਨਾਂ ਹੋਈਆਂ, ਜਿਹੜੀ ਚੌਥੀ ਰਹਿ ਵੀ ਗਈ ਆ, ਉਹ ਥੋੜ੍ਹੀ ਜਿਹੀ ਕੁਛ ਵਜ੍ਹਾ ਕਰਕੇ ਰਹਿ ਗਈ, ਨਹੀਂ ਤਾਂ ਚੌਥੀ ਵੀ ਸਾਡੀ ਸੀਗੀ, ਠੀਕ ਹੈ ਨਾ। ਇਸ ਕਰਕੇ ਢਾਈਆਂ ਸਾਲਾਂ ਦੇ ਕੰਮਾਂ ਤੇ ਮੋਹਰ ਲਾਈ ਹੈ ਠੋਕ ਕੇ ਅਗਲਿਆਂ ਨੇ। ਆ ਵੱਡੇ ਵੱਡੇ ਜਿਹੜੇ ਥੰਮ ਸੀ ਪੰਜਾਬ ਦੇ, ਸਾਰੇ ਸੁੱਟ ਦਿੱਤੇ ਨੇ।
ਦੋ ਰੰਧਾਵੇ ਸੀਗੇ, ਇੱਕ ਰੰਧਾਵਾ ਸਾਹਿਬ ਤਾਂ
ਇੱਕੋ ਹੀ ਰੰਧਾਵਾ ਰਹਿਣਾ, ਦੂਜਾ ਨਹੀਂ ਰਹਿਣਾ।
ਕੀ ਲੱਗਦਾ, ਕੁਝ ਸਪੈਸ਼ਲ ਸੋਚਿਆ ਹੋਵੇ ਵੀ ਆਹ ਕੰਮ ਹੁਣ ਕਰਨਾ ਹੀ ਕਰਨਾ ਆਪਾਂ ਆਪਣੇ ਹਲਕੇ
ਇੱਕੋ ਹੀ ਸਿੰਗਲ। ਬਹੁਤ ਸਾਰੇ ਕੰਮ ਕਰਨ ਵਾਲੇ, ਬਹੁਤ ਸਾਰੇ, ਬਹੁਤ ਸਾਰੇ ਕੰਮ ਕਰਨ ਵਾਲੇ, ਕਰਾਂਗੇ ਕੰਮ।
ਐਜੂਕੇਸ਼ਨ ਤੇ?
ਐਜੂਕੇਸ਼ਨ ਤੇ ਕਰਾਂਗੇ ਕੰਮ। ਸਭ ਤੋਂ ਪਹਿਲਾਂ ਕਾਲਜ ਵਧੀਆ ਕੋਈ ਬਣਾਵਾਂਗੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ।
ਸੋ ਬਿਲਕੁਲ ਰੰਧਾਵਾ ਸਾਹਿਬ ਨੇ ਨਵੇਂ ਐਮਐਲਏ ਬਣੇ ਨੇ ਡੇਰਾ ਬਾਬਾ ਨਾਨਕ ਹਲਕੇ ਦੇ। ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤਾਂ ਐਜੂਕੇਸ਼ਨ ਦਾ ਕਾਲਜ ਬਣਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕਿਹੜੇ ਕਿਹੜੇ ਉਸ ਹਲਕੇ 'ਚ ਨਵੇਂ ਕੰਮ ਹੁੰਦੇ ਨੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠੜੂ ਦਾ summer news, ਚੰਡੀਗੜ੍ਹ।
ਮਾਝਾ ਠੱਠਿਆ ਪਿਆ ਜੀ। ਮਾਝੇ 'ਚ ਆਮ ਆਦਮੀ ਪਾਰਟੀ ਜਿਹੜੀ 22 'ਚ ਕਸਰ ਰਹਿ ਗਈ ਆ, 27 'ਚ ਕੱਢ ਦਾਂਗੇ। ਜਿਹੜੇ 2.5 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕੰਮ ਕੀਤੇ, ਉੱਤੇ ਮੋਹਰ ਤਾਂ ਲੋਕਾਂ ਲਾਤੀ ਹੈ।
ਦੋ ਰੰਧਾਵੇ ਸੀਗੇ, ਇੱਕ ਰੰਧਾਵਾ ਸਾਹਿਬ ਤਾਂ
ਇੱਕੋ ਹੀ ਰੰਧਾਵਾ ਰਹਿਣਾ, ਦੂਜਾ ਨਹੀਂ ਰਹਿਣਾ।
ਆਪ ਵਿਧਾਨ ਸਭਾ 'ਚ ਮੌਜੂਦ ਹਾਂ। ਅੱਜ ਜਿਹੜੇ ਕਿ ਤਿੰਨ ਨਵੇਂ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਨੇ, ਰੰਧਾਵਾ ਸਾਹਿਬ ਮੌਜੂਦ ਨੇ। ਰੰਧਾਵਾ ਸਾਹਿਬ, ਬਹੁਤ ਬਹੁਤ ਮੁਬਾਰਕ।
ਤੁਹਾਨੂੰ ਮੁਬਾਰਕਾਂ ਭਰਾ ਜੀ।
ਕਿਵੇਂ ਲੱਗਦਾ ਮਾਝਾ ਕਿਵੇਂ ਹੋਊਗਾ?
ਮਾਝਾ ਠੱਠਿਆ ਪਿਆ ਜੀ। ਮਾਝੇ 'ਚ ਆਮ ਆਦਮੀ ਪਾਰਟੀ ਜਿਹੜੀ 22 'ਚ ਕਸਰ ਰਹਿ ਗਈ ਆ, 27 'ਚ ਕੱਢ ਦਾਂਗੇ।
ਕੀ ਲੱਗਦਾ, ਕਿਹੜੇ ਕਿਹੜੇ ਕੰਮ ਮਹਿਸੂਸ ਹੁੰਦੇ ਵੀ ਆਉਣ ਵਾਲੇ ਸਮੇਂ 'ਚ ਆਹ ਕੰਮ ਕਰਨੇ ਆ ਮਾਝੇ ਦੇ?
ਜਿਹੜੇ 2.5 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕੰਮ ਕੀਤੇ, ਉੱਤੇ ਮੋਹਰ ਤਾਂ ਲੋਕਾਂ ਲਾਤੀ ਹੈ। ਕੰਮ ਤਾਂ ਪਾਰਟੀ ਨੇ ਕਰਨੇ ਨੇ।
ਤੁਹਾਨੂੰ ਵੀ ਹੁਣ ਪਾਰਟੀ ਨੇ ਸਮਾਂ ਦਿੱਤਾ ਹੈ।
ਮੈਂ ਵੀ ਕਰਾਂਗਾ ਜੀ, ਕਿਉਂ ਨਹੀਂ ਕਰਾਂਗਾ। ਪਾਰਟੀ ਦੇ 2.5 ਸਾਲਾਂ ਦੇ ਕੰਮਾਂ ਤੇ ਜਿਹੜੀਆਂ ਤਿੰਨ ਜਿਮਨੀ ਇਲੈਕਸ਼ਨਾਂ ਹੋਈਆਂ, ਜਿਹੜੀ ਚੌਥੀ ਰਹਿ ਵੀ ਗਈ ਆ, ਉਹ ਥੋੜ੍ਹੀ ਜਿਹੀ ਕੁਛ ਵਜ੍ਹਾ ਕਰਕੇ ਰਹਿ ਗਈ, ਨਹੀਂ ਤਾਂ ਚੌਥੀ ਵੀ ਸਾਡੀ ਸੀਗੀ, ਠੀਕ ਹੈ ਨਾ। ਇਸ ਕਰਕੇ ਢਾਈਆਂ ਸਾਲਾਂ ਦੇ ਕੰਮਾਂ ਤੇ ਮੋਹਰ ਲਾਈ ਹੈ ਠੋਕ ਕੇ ਅਗਲਿਆਂ ਨੇ। ਆ ਵੱਡੇ ਵੱਡੇ ਜਿਹੜੇ ਥੰਮ ਸੀ ਪੰਜਾਬ ਦੇ, ਸਾਰੇ ਸੁੱਟ ਦਿੱਤੇ ਨੇ।
ਦੋ ਰੰਧਾਵੇ ਸੀਗੇ, ਇੱਕ ਰੰਧਾਵਾ ਸਾਹਿਬ ਤਾਂ
ਇੱਕੋ ਹੀ ਰੰਧਾਵਾ ਰਹਿਣਾ, ਦੂਜਾ ਨਹੀਂ ਰਹਿਣਾ।
ਕੀ ਲੱਗਦਾ, ਕੁਝ ਸਪੈਸ਼ਲ ਸੋਚਿਆ ਹੋਵੇ ਵੀ ਆਹ ਕੰਮ ਹੁਣ ਕਰਨਾ ਹੀ ਕਰਨਾ ਆਪਾਂ ਆਪਣੇ ਹਲਕੇ
ਇੱਕੋ ਹੀ ਸਿੰਗਲ। ਬਹੁਤ ਸਾਰੇ ਕੰਮ ਕਰਨ ਵਾਲੇ, ਬਹੁਤ ਸਾਰੇ, ਬਹੁਤ ਸਾਰੇ ਕੰਮ ਕਰਨ ਵਾਲੇ, ਕਰਾਂਗੇ ਕੰਮ।
ਐਜੂਕੇਸ਼ਨ ਤੇ?
ਐਜੂਕੇਸ਼ਨ ਤੇ ਕਰਾਂਗੇ ਕੰਮ। ਸਭ ਤੋਂ ਪਹਿਲਾਂ ਕਾਲਜ ਵਧੀਆ ਕੋਈ ਬਣਾਵਾਂਗੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ।
ਸੋ ਬਿਲਕੁਲ ਰੰਧਾਵਾ ਸਾਹਿਬ ਨੇ ਨਵੇਂ ਐਮਐਲਏ ਬਣੇ ਨੇ ਡੇਰਾ ਬਾਬਾ ਨਾਨਕ ਹਲਕੇ ਦੇ। ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤਾਂ ਐਜੂਕੇਸ਼ਨ ਦਾ ਕਾਲਜ ਬਣਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕਿਹੜੇ ਕਿਹੜੇ ਉਸ ਹਲਕੇ 'ਚ ਨਵੇਂ ਕੰਮ ਹੁੰਦੇ ਨੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠੜੂ ਦਾ summer news, ਚੰਡੀਗੜ੍ਹ।